ਮੇਰੀ ਵਾਰੀ ਤੇ ਲੱਗਦਾ ਤੂੰ ਰੱਬਾ ਸੁੱਤਾ ਹੀ ਰਹਿ ਗਿਆ।
ਬੀ ਪ੍ਰੈਕ ਦਾ ਗਾਣਾ ਵੀ ਸਾਡੇ ਵਰਗਿਆਂ ਲਈ ਆ, ਕਿਉਂਕਿ ਰੱਬ ਸਾਡੀ ਵਾਰੀ ਵੀ ਸੁੱਤਾ ਹੀ ਰਹਿ ਗਿਆ ਸੀ।
ਮੇਰੀ ਵਾਰੀ ਤੇ ਲੱਗਦਾ ਤੂੰ ਰੱਬਾ ਸੁੱਤਾ ਹੀ ਰਹਿ।
ਸਾਡੀ ਵਾਰੀ ਲੱਗਦਾ ਰੱਬ ਨੂੰ ਨੀਂਦ ਆ ਗਈ ਸੀ ਕਿਸਮਤ ਲਿਖਦੇ ਲਿਖਦੇ।
ਪਾਉਂਦੇ ਆ ਨਾ ਵੇ ਡ੍ਰੀਮਸ do come true. ਕੈਮਰੇ ਵੱਲ ਦੇਖ ਕੇ ਮੈਨੂੰ ਇਦਾਂ ਲੱਗਦਾ ਤੁਸੀਂ ਮੈਨੂੰ ਹੀ ਕਹਿੰਦੇ ਆ ਡ੍ਰੀਮਸ do come true.
ਰੋਨਾ ਕਿਉਂ ਆ ਸਿੰਘਾ, ਗੱਜ ਵੱਜ ਕੇ ਬੋਲ।
ਜਦੋਂ ਹੁਣ ਅੱਗੇ ਜਾ ਕੇ ਮੈਂ ਆਪਣੀ ਲਾਈਫ 'ਚ ਸਕਸੈਸਫੁਲ ਹੋਣਾ, ਮੈਂ ਕਦੇ ਨਹੀਂ ਭੁੱਲਣਾ ਵੀ ਤੁਸੀਂ ਮੈਨੂੰ ਕਹਿੰਦੇ ਹੁੰਦੇ ਸੀ ਡ੍ਰੀਮਸ do come true.
ਧੰਨਵਾਦ ਤੇਰਾ ਸਾਡਾ ਟਾਈਮ ਖਰਾਬ ਕਰਨ ਵਾਸਤੇ। ਉੱਠ ਜਾ ਪਤੰਦਰਾ, ਕੋਈ ਬੋਰੀਆਂ ਨਾ ਲਾਹ ਕੇ ਲੈ ਜੇ। ਉੱਠ ਵੇ ਵੀਰਾ, ਪੰਜਾਬ ਦੇ ਪਾਣੀਆਂ ਦੀ ਗੱਲ ਕਰ। ਤੂੰ ਪਤੰਦਰਾ ਇੱਧਰ ਸੁੱਤਾ ਰਹਿ, ਘਰ ਕਿਸ਼ਤਾਂ ਵਾਲੇ ਟੀਵੀ ਲੈ ਚੱਲੇ। ਬਹੁਤ ਬਰੀਕ ਕਰਕੇ ਭੋਰੀ ਆ, ਭੋਰੀ ਚੱਲ, ਸਾਡੇ ਕੋਲ ਵੀ 5G ਚੱਲਦਾ। ਨਾ ਨਾ, ਮੈਂ ਨਹੀਂ ਆਉਂਦਾ, ਮੇਰੇ ਤੋਂ ਤਾਂ ਕੁੱਟ ਵੀ ਨਹੀਂ ਖਾ ਹੋਣੀ। ਕੱਚੀ ਉਮਰੇ ਹੀ ਇਸ਼ਕ ਦਾ ਰੋਗ ਲਾਈ ਬੈਠੀ ਚੰਦਰੀਏ।
ਜ਼ੋਰਾਂ ਸਿਰੋਂ ਉੱਠਿਆ ਸਿਫਾਰਸ਼ਾਂ ਤੋਂ ਨੀ, ਦੂਰ ਰਹਿੰਦਾ ਯਾਰ ਤੇਰਾ ਬਾਰਿਸ਼ਾਂ ਤੋਂ ਨੀ।
ਡਾਕਟਰ ਨੇ ਕੀ ਕਿਹਾ, ਕਦੋਂ ਤੱਕ ਠੀਕ ਹੋ ਜਾਏਗਾ? ਇਹਦਾ ਸਟੈਪ ਦੇਖ ਕੇ ਪਿੱਛੇ ਟੈਡੀ ਫਾਹਾ ਲੈ ਕੇ ਮਰ ਗਿਆ।
ਮਿਹਨਤਾਂ ਨੇ ਮਾਰੀਆਂ, ਉਹ ਛੱਡੇ ਨਹੀਂ ਮਾਰੇ, ਅਗਰ ਇਸ ਵਹੀ ਚੱਲੇ ਦੂਰ ਆਲਸਾ।
ਪਤੰਦਰ 1 ਮਿੰਟ ਵਿੱਚ 100 ਸਟੈਪ ਕਰ ਜਾਂਦਾ।
ਤਿੰਨ ਜਾਣੇ ਬੈਠੇ ਇੱਕ ਮੋਟਰ ਸਾਈਕਲ, ਜਿੱਤਣਾ ਜ਼ਿੰਦਗੀ ਨੂੰ।
ਮੂਹਰੇ ਮੱਝ ਬੈਠੀ ਆ ਤੇ ਪਿੱਛੇ ਕੱਟਾ। ਪਿੱਛੇ ਵਾਲਾ ਤਾਂ ਬਸ ਸੂਬਾ ਸਰਹੰਦ ਹੀ ਲੱਗਣ ਦਿਆ।
ਚੱਲ ਜੱਟਾ ਚੱਲ, ਅੱਜ ਚੱਲੇ ਕੋ ਟੋਰਾਂਟੋ ਵਿੱਚ ਦੋ ਕੋਠੀਆਂ।
ಸೋನಾಲಿಕ ಟ್ರ್ಯಾಕ್ಟರ್ ತಗೊಂಡ ನಿಮ್ಮ ಹೊಲಕ ಬಂದೇನ.
ਗਾਣਾ ਸਮਝਣ ਵਾਸਤੇ ਸੀਖੋ ਐਪ ਡਾਊਨਲੋਡ ਕरें।
ਜਿੰਨਾ ਤੂੰ ਭੋਲਾ ਹੈ ਨਾ, ਜੇ ਕੋਈ ਚਲਾਕੂ ਜਿਹੀ ਪੱਲੇ ਪੈ ਗਈ ਤਾਂ ਲੁੱਟ ਕੇ ਖਾ ਜੂ ਤੈਨੂੰ। ਚਲ ਮੈਂ ਹੀ ਵਿਆਹ ਕਰਾ ਲੈਂਦੀ ਤੇਰੇ ਨਾਲ, ਬਚਾ ਲੈਂਦੀ ਹਾਂ ਤੈਨੂੰ, ਤੇਰੀ ਜ਼ਿੰਦਗੀ ਸੌਖੀ ਹੋ ਜਾਊ।
ਜ਼ਿੰਦਗੀ ਸੌਖੀ ਦਾ ਤੇ ਪਤਾ ਨਹੀਂ, ਜੇ ਤੂੰ ਪੱਲੇ ਪੈ ਗਈ ਜ਼ਿੰਦਗੀ ਬਰਬਾਦ ਜ਼ਰੂਰ ਹੋ ਜੂ।
ਦੇਖ ਕੇ ਹਾਲਾਤ ਕਿਤੇ ਕਰਦੀ ਨਾ ਮਾੜੀ, ਦਿਲ ਗੱਭਰੂ ਦਾ ਡਰਿਆ ਪਿਆ।
ਚੰਗੀ ਫਸਲ ਨੂੰ ਹਮੇਸ਼ਾ ਕੀੜੇ ਖਾ ਜਾਂਦੇ ਨੇ। ਸਵੇਰੇ ਸਵੇਰੇ ਚਾਹ ਵੀ ਨਹੀਂ ਪੀਣ ਦਿੰਦੇ, ਕਾਲਜਾ ਹੀ ਫੂਕ ਕੇ ਰੱਖ ਦਿੰਦੇ ਆ।
ਸ਼ੌਕ ਤੇਰੇ ਪੂਰਨੇ ਨੂੰ ਧੁੱਪ ਰੰਗੀਏ ਨੀ, ਮੁੰਡਾ ਧੁੱਪਾਂ ਵਿੱਚ ਰੜਿਆ ਪਿਆ।
ਕੋਈ ਤਾਂ ਕਹਿ ਦਿਓ ਕਿ ਇਹ AI ਨਾਲ ਬਣੀ ਆ। ਪਤੰਦਰਾ ਹੈਗਾ ਵੀ ਆ ਕਿ ਨਹੀਂ? ਕੋਈ ਤਾਂ ਹਰਕਤ ਕਰ। ਦੁਨੀਆ ਕੀ ਜਾਣੇ ਕਿ ਸਾਧੂ ਸੁੱਤੇ ਆ ਕਿ ਜਾਗਦੇ।
ਜੀ ਕਿੱਦਾਂ ਵੀਰ ਜੀ, ਆਪਣੇ ਨੂੰ ਸਾਰੇ ਜਾਣੇ ਆਪਣੇ ਵੱਲੋਂ ਬਈ ਜਿਹੜੇ ਆਉਂਦੇ ਆ ਨਾ, ਨਾ ਹਿਸਾਬ ਲਾ ਲਓ ਹਿਸਾਬ ਆਪਦਾ ਨਾ, ਬੈਠਾ ਨਹੀਂ ਆ ਮੈਂ, ਠੀਕ ਆ ਨਾ ਮੇਰੇ ਭਰਾ?
ਸਾਨੂੰ ਪਤਾ ਤੇਰੇ ਕੋਲ ਬੈਠ ਵੀ ਨਹੀਂ ਹੁੰਦਾ। ਜਿੰਦਾਬਾਦ ਯਾਰੀਆਂ।
ਸਾਰਿਆਂ ਨੂੰ ਪਤਾ ਕਿ ਦਿਨ ਚ ਮਾਹੌਲ ਤੇ ਆਉਣਾ, ਜੇ ਕੋਈ ਤੰਗ ਕਰਦਾ ਏ।
ਛਾਪਾਂ ਪਾ ਕੇ ਦੁਰਗਾ ਰੰਗੀਲਾ ਹੀ ਬਣਿਆ ਫਿਰਦਾ ਏ।
ਫੇਰ ਆਵਾਂਗੇ, ਬੈਠਾ ਨਹੀਂ ਆ ਰੇ ਬਈ। ਸਾਡੇ ਨੂੰ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੇ ਕਹਾਉਂਦਾ ਨਹੀਂ ਘੱਟ ਨਹੀਂ।
ਸੋਨੂ ਵੀਰ, ਤੂੰ ਪੰਪਾਂ 'ਚ ਨਾ ਆਇਆ ਕਰ।
ਉਹ ਤੇਰੇ ਅੱਗੇ ਬੋਲਦਾ ਹੀ ਨਹੀਂ, ਬੋਲਦਾ ਹੀ ਨਹੀਂ, ਉਹ ਪਿੰਡ ਰੋਲਿਆਂ 'ਚ ਪਹਿਲਾਂ ਨਾ ਵਿਆਹੁੰਦਾ।
ਤੇਰੇ ਅੱਗੇ ਬੋਲਦਾ ਹੀ ਨਹੀਂ, ਪਿੰਡ ਝੋਰੀਆਂ 'ਚ ਪਹਿਲਾ ਨਾਮ ਆਉਂਦਾ।
ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ।
ਜ਼ਹਿਰ ਹੈਗਾ ਕਿਸੇ ਕੋਲ? ਬਾਈ ਵਿਹਲਾ ਹੋ ਕੇ ਦੱਸੀਂ ਕਿਹੜੇ ਪੀਰਾਂ ਦੇ ਚਾਦਰ ਚੜਾਉਂਦਾ ਰਿਹਾ?
ਅੱਛਾ ਅੱਛਾ, ਚੱਲ ਹੁਣ ਦੱਸ ਕਿੰਨਾ ਮਿੱਠਾ ਪਾਵਾਂ ਹਾਏ ਵੇ ਤੇਰੀ ਚਾਹ 'ਚ।
ਤੂੰ ਇਹਦੀ ਚਾਹ ਨੂੰ ਛੱਡ, ਤੂੰ ਸਾਡੀ ਚਾਹ 'ਚ ਪਾ ਜ਼ਹਿਰ ਦੋ ਤਿੰਨ ਚਮਚੇ।
ਸੋਹਣੀਏ ਇੱਕ ਘੁੱਟ ਲਾ ਕੇ ਦੇ ਦੇ, ਸੋਹਣੀਏ ਇੱਕ ਘੁੱਟ ਲਾ।
ਬਾਈ ਚਾਹ ਨੂੰ ਛੱਡ, ਪਿੱਛੋਂ ਇੱਟ ਚੱਕ ਮੇਰੇ ਸਿਰ ਵਿੱਚ ਮਾਰ, ਕੰਮ ਹੀ ਖਤਮ ਕਰ ਦੇ। किसी के पास जहर है? डरो ना, समझो AI है। मेरी मौत का कारण तू होगा ਕਾਲੀਆ।
ਤੇਰੀ ਅੱਖ ਵਾਲੀ ਪਤਲੀ ਤੇ ਚਿੱਟੀ ਗੋਰੀ ਏ, ਖਾਂਦਾ ਮੁੰਡਾ ਨੱਕੜੀ ਤਾਂ ਇੱਕੋ ਡੱਕਦੀ।
ਜੇ ਕੁੜੀ ਹੁੰਦੀ ਵਿਆਹ ਕੇ ਤੋਰ ਦਿੰਦੇ, ਪਰ ਤੇਰਾ ਕੀ ਕਰੀਏ?
ਆ ਗੱਲ ਨਾ ਮੇਰੀਆਂ ਅੱਖਾਂ ਚ ਅੱਖਾਂ ਪਾ ਕੇ ਕਹਿ। ਆਓ ਸੋਹਣੀਏ ਤੂੰ ਮੰਗਦੀ ਰਾਫਲ ਅੱਖ ਤੋਂ ਖੇਤ ਖੜੀ ਆ ਫਸਲ।
ਘਰ ਦੇ ਵੀ ਪਛਤਾਉਂਦੇ ਹੋਣੇ ਕੀ ਜੰਮਤਾ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।